ਮੈਂ ਡਾਕਟਰ ਜਸਪ੍ਰੀਤ ਸਿੰਘ ਗਰੋਵਰ, ਮੈਂ ਇੰਚਾਰਜ ਹਾਂ ਪ੍ਰੀਤ ਹਸਪੀਟਲ, ਫਤਿਹਗੜ੍ਹ ਚੂੜੀਆਂ ਰੋਡ, ਅੰਮ੍ਰਿਤਸਰ ਤੋਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਚਾਰ ਫਰਵਰੀ ਹਰ ਸਾਲ ਦੀ ਤਰ੍ਹਾਂ ਨੈਸ਼ਨਲ ਕੈਂਸਰ ਅਵੇਅਰਨੈਸ ਡੇ ਮਨਾਇਆ ਜਾਂਦਾ ਹੈ, ਜਿਸ ਵਿੱਚ ਤੁਸੀਂ ਪੁੱਛਿਆ ਕਿ ਕੈਂਸਰ ਦੀ ਰੋਗ ਜਿਹੜਾ ਹੈ ਵੱਧਦਾ ਹੀ ਜਾ ਰਿਹਾ ਹੈ, ਪਿੰਡਾਂ ਵਿੱਚ ਵੀ, ਸ਼ਹਿਰਾਂ ਵਿੱਚ ਵੀ। ਇਸ ਦਾ ਮੁੱਖ ਕਾਰਨ ਹੈ ਜਿਹੜਾ ਸਾਡਾ ਵਾਤਾਵਰਨ ਦੂਸ਼ਿਤ ਹੋ ਰਿਹਾ ਹੈ, ਜਿਹੜੀ ਸਾਡੀ ਖੁਰਾਕ ਹੈ ਉਹ ਮੋਸਟਲੀ ਤੁਸੀਂ ਦੇਖੋਗੇ ਕਿ ਉਹਨਾਂ ਵਿੱਚ ਮਿਲਾਵਟ ਹੋ ਰਹੀ ਹੈ, ਜਾਂ ਉਹਨਾਂ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਅਸੀਂ ਇਨਸੈਕਟੀਸਾਈਡ, ਪੈਸਟੀਸਾਈਡ ਯੂਜ਼ ਕਰ ਰਹੇ ਹਾਂ, ਇਹਦਾ ਵੀ ਇੱਕ ਬੜਾ ਵੱਡਾ ਰੋਲ ਹੈ। ਕੈਂਸਰ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਕਿ ਕੋਈ ਛੂਤ ਦੀ ਬਿਮਾਰੀ ਨਹੀਂ ਹੈ। ਇਹ ਇੱਕ ਹੁੰਦੀ ਹੈ ਕੁਦਰਤੀ, ਇੱਕ ਪਰਸਨ ਨੂੰ ਹੁੰਦੀ ਪਈ ਹੈ। ਇਹ ਨਹੀਂ ਹੈ ਕਿ ਉਹਦੇ ਨਾਲ ਬੈਠ ਕੇ ਦੂਸਰੇ ਬੰਦੇ ਨੂੰ ਵੀ ਹੋ ਜਾਏਗੀ। ਇਸ ਬਾਰੇ ਬਹੁਤ ਸਾਨੂੰ ਹੋਣਾ ਚਾਹੀਦਾ, ਕਿਉਂਕਿ ਮੇਰੇ ਕੋਲ ਕਈ ਪੇਸ਼ੈਂਟਸ ਆਉਂਦੇ ਨੇ ਜਿਹੜੇ ਕਹਿੰਦੇ ਆ ਜੀ ਕਿ ਇਸ ਨੂੰ ਕੈਂਸਰ ਹੋ ਗਿਆ, ਕਿਤੇ ਨਾਲ ਬੈਠਾਂਗੇ ਤਾਂ ਸਾਨੂੰ ਤਾਂ ਨਹੀਂ ਹੋ ਜਾਏਗਾ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਕੈਂਸਰ ਦੀ ਬਿਮਾਰੀ ਬਹੁਤ ਹੀ ਲਾਇਲਾਜ ਹੈ, ਪਰ ਇਹਦਾ ਜਿਹੜਾ ਸਭ ਤੋਂ ਹੈਗਾ ਕਿ ਅਵੇਅਰਨੈਸ ਔਰ ਇਹਦੀ ਸਕਰੀਨਿੰਗ। ਸੋ ਇਹਦੇ ਵਾਸਤੇ ਕੋਈ ਵੀ ਆਦਮੀ ਜਾਂ ਲੇਡੀ ਜਿਹੜੀ ਕਿ ਪੰਜਾਹ ਸਾਲ ਤੋਂ ਉੱਪਰ ਹੈ, ਉਸ ਨੂੰ ਚਾਹੀਦਾ ਕਿ ਆਪਣਾ ਹਰ ਸਾਲ ਬਾਅਦ ਇੱਕ ਆਪਣਾ ਸਕਰੀਨਿੰਗ ਟੈਸਟ ਕਰਾਵੇ। ਔਰ ਲੇਡੀਜ਼ ਵਿੱਚ ਖਾਸ ਕਰ ਜਿਹੜਾ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਔਰ ਬ੍ਰੈਸਟ ਕੈਂਸਰ, ਇਹ ਬਹੁਤ ਹੀ ਕਾਮਨ ਹੈ। ਔਰ ਇਹਦੇ ਵਾਸਤੇ ਜਿਹੜਾ ਬੱਚੇਦਾਨੀ ਮੂੰਹ ਦਾ ਕੈਂਸਰ ਹੈ, ਉਹਦੇ ਵਾਸਤੇ ਸਾਡੇ ਕੋਲ ਵੈਕਸੀਨੇਸ਼ਨ ਵੀ ਅਵੇਲੇਬਲ ਹੈ, ਜਿਹਦੇ ਕਰਕੇ ਕੈਂਸਰ ਦੁਬਾਰਾ ਨਹੀਂ ਹੋ ਸਕਦਾ ਹੈ। ਔਰ ਜਿਹੜਾ ਬ੍ਰੈਸਟ ਕੈਂਸਰ ਹੈ, ਇਹਦਾ ਵੀ ਇੱਕ ਬਖੂਬੀ ਇਲਾਜ ਹੋ ਸਕਦਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਡਾਇਗਨੋਸਿਸ ਕਿਸ ਸਟੇਜ ਤੇ ਕਰਦੇ ਹਾਂ। ਜੇ ਸਾਨੂੰ ਇਹ ਡਾਇਗਨੋਸਿਸ ਪਹਿਲੀ ਸਟੇਜ ਤੇ ਜਾਂ ਇਨੀਸ਼ੀਅਲ ਸਟੇਜ ਤੇ ਇਹਦਾ ਪਤਾ ਲੱਗ ਜਾਂਦਾ ਹੈ, ਤਾਂ ਇਹਦੇ ਇਲਾਜ ਅੱਜ ਕੱਲ੍ਹ ਅਵੇਲੇਬਲ ਨੇ। ਇਲਾਜ ਚਾਹੇ ਉਹ ਰੇਡੀਓਥੈਰੇਪੀ ਹੈ, ਚਾਹੇ ਉਹ ਕੀਮੋਥੈਰੇਪੀ ਹੈ ਜਾਂ ਆਪਰੇਸ਼ਨ ਹੈ। ਪਰ ਮੇਰੀ ਇੱਕ ਰਿਕੁਐਸਟ ਹੈ ਕਿ ਜੇ ਅਸੀਂ ਕੋਈ ਸਕਰੀਨਿੰਗ ਟੈਸਟ ਕਰਾਉਂਦੇ ਹਾਂ, ਜੇ ਸਾਨੂੰ ਕੋਈ ਕੈਂਸਰ ਦੀ ਲੱਛਣ ਮਿਲਦੇ ਨੇ, ਇਹਦਾ ਇਲਾਜ ਜ਼ਰੂਰ ਕਰਾਓ।
ਤੁਸੀਂ ਟੋਟਕਿਆਂ 'ਚ ਪੈ ਜਾਂਦੇ ਆ ਸਾਡੇ ਲੋਕ, ਦੇਸੀ ਇਲਾਜਾਂ 'ਚ ਪੈ ਜਾਂਦੇ ਨੇ, ਕਹਿੰਦੇ ਜੀ ਫਲਾਣੀ ਜਗ੍ਹਾ ਜਾਵਾਂਗੇ, ਜੜੀ ਬੂਟੀ ਖਾਵਾਂਗੇ। ਜੋ ਸਾਇੰਸ ਕਹਿੰਦੀ ਹੈ, ਉਹਦੇ ਹਿਸਾਬ ਨਾਲ ਇਲਾਜ ਹੋ ਸਕਦਾ ਹੈ। ਪ੍ਰੋਪਰ ਇਲਾਜ ਕਰਾਓ ਔਰ ਫੋਲੋ ਅਪ ਕਰੋ। ਇਹ ਨਹੀਂ ਕਿ ਕਿਰਨਾਂ ਲਗਾਉਣੀਆਂ ਤਾਂ ਉਹ ਤੋਂ ਡਰ ਜਾਓ, ਕੀਮੋਥੈਰੇਪੀ ਦੇਣੀ ਤਾਂ ਉਹ ਤੋਂ ਡਰ ਜਾਓ। ਇਲਾਜ ਹੋਏਗਾ ਤਾਂ ਹੀ ਮਰੀਜ਼ ਠੀਕ ਹੋਏਗਾ। ਔਰ ਜੋ ਸਰਕਾਰ ਔਰ ਜੋ ਐਨ ਜੀ ਓ ਇਸ ਵੇਲੇ ਜੋ ਇੱਕ ਕੰਪੇਨ ਕਰ ਰਹੇ ਨੇ ਰਿਗਾਰਡਿੰਗ ਦਿਸ ਕੈਂਸਰ ਅਵੇਅਰਨੈਸ, ਇਹ ਇੱਕ ਬਹੁਤ ਅੱਛੀ ਚੀਜ਼ ਹੈ ਔਰ ਲੋਕਾਂ ਨੂੰ ਜਾਗਰੂਕਤਾ ਕਰਨੀ ਚਾਹੀਦੀ ਹੈ ਕਿ ਜੇ ਕੈਂਸਰ ਪਰਮਾਤਮਾ ਨਾ ਕਰੇ ਕਿਸੇ ਨੂੰ ਹੋਵੇ ਨਾ, ਜੇ ਹੋਵੇ ਤਾਂ ਪਹਿਲੀ ਸਟੇਜ 'ਤੇ ਫੜਿਆ ਜਾਵੇ ਔਰ ਇਸ ਦਾ ਇਲਾਜ ਪ੍ਰੋਪਰ ਕਰਾਇਆ ਜਾਵੇ ਤੇ ਇੱਕ ਆਦਮੀ ਅੱਛੀ ਜ਼ਿੰਦਗੀ ਬਤੀਤ ਕਰ ਸਕਦਾ। ਦੇਖੋ, ਕੈਂਸਰ ਤਾਂ ਹਰ ਇੱਕ ਚੀਜ਼ ਦਾ ਹੋ ਸਕਦਾ ਹੈ, ਸਿਰ ਤੋਂ ਲੈ ਕੇ ਤੇ ਪੈਰ ਤੱਕ ਹਰ ਇੱਕ ਚੀਜ਼ 'ਤੇ ਹੋ ਸਕਦਾ ਹੈ। ਪਰ ਜਿਹੜਾ ਹੁੰਦਾ ਵਾ ਬਲੱਡ ਕੈਂਸਰ, ਬਲੱਡ ਕੈਂਸਰ ਦੇ ਵਿੱਚ ਤੁਹਾਨੂੰ ਵੀਕਨੈਸ ਸ਼ੁਰੂ ਹੋ ਜਾਂਦੀ ਹੈ, ਕਮਜ਼ੋਰੀ ਸ਼ੁਰੂ ਹੋ ਜਾਂਦੀ ਹੈ, ਛੋਟਾ ਛੋਟਾ ਬੁਖਾਰ ਆਉਣਾ ਸ਼ੁਰੂ ਹੋ ਜਾਂਦਾ ਹੈ। ਔਰ ਜਦੋਂ ਅਸੀਂ ਕਦੇ ਟੈਸਟ ਕਰਾਉਣ ਜਾਂਦੇ ਹਾਂ ਤਾਂ ਉਹਦੇ ਵਿੱਚ ਤੁਸੀਂ ਦੇਖੋਗੇ ਕਿ ਇੱਕਦਮ ਜਿਹੜੇ ਸੈੱਲ ਹੁੰਦੇ ਨੇ ਬਹੁਤ ਜ਼ਿਆਦਾ ਵਧੇ ਹੁੰਦੇ ਨੇ, ਮਤਲਬ ਲੱਖ ਦੇ ਕੋਲ ਡਬਲਿਊ ਬੀ ਸੀ ਪਹੁੰਚੇ ਹੁੰਦੇ ਨੇ, ਜਿਹੜਾ ਕਿ ਸਾਡਾ ਪਹਿਲਾ ਲੱਛਣ ਹੈ ਕਿ ਇਹਨਾਂ ਨੂੰ ਜਿਹੜਾ ਵਾ ਉਹ ਇਸ ਬਿਮਾਰੀ ਵੱਲ ਤੁਰਨਾ ਸ਼ੁਰੂ ਹੋ ਜਾਂਦਾ ਵਾ। ਔਰ ਉਸੇ ਵੇਲੇ ਸਾਨੂੰ ਚਾਹੀਦਾ ਵਾ ਕਿ ਕਿਸੇ ਵੀ ਸਪੈਸ਼ਲਿਸਟ ਨੂੰ, ਕੈਂਸਰ ਸਪੈਸ਼ਲਿਸਟ ਨੂੰ ਜਾਂ ਇੱਕ ਕੁਆਲੀਫਾਈਡ ਡਾਕਟਰ ਨੂੰ ਉਸੇ ਵੇਲੇ ਚੈੱਕਅਪ ਕਰਾਓ। ਜੋ ਜ਼ਰੂਰਤ ਅੱਗੇ ਲਈ ਜਿਹੜੇ ਟੈਸਟ ਜਿਹੜੇ ਆਪਾਂ ਨੂੰ ਜ਼ਰੂਰਤ ਨੇ ਉਹ ਕਰਾਓ, ਔਰ ਤਾਂ ਕਿ ਇਨੀਸ਼ੀਅਲ ਸਟੇਜ 'ਤੇ ਹੀ ਫੜਿਆ ਜਾ ਸਕੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵਾ, ਕੈਂਸਰ ਬਾਡੀ ਦੇ ਕਿਸੇ ਵੀ ਹਿੱਸੇ ਦਾ ਹੋ ਸਕਦਾ ਹੈ, ਚਾਹੇ ਉਹ ਲੰਗਸ ਹੈ, ਚਾਹੇ ਲਿਵਰ ਹੈ, ਚਾਹੇ ਉਹ ਗਲੇ ਦਾ ਹੈ, ਚਾਹੇ ਉਹ ਪ੍ਰੋਸਟੇਟ ਹੈ ਜਾਂ ਬੱਚੇਦਾਨੀ ਦਾ। ਸੋ ਇਹਦੇ ਵਿੱਚ ਇੱਕ ਤਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਸਕਰੀਨਿੰਗ ਬਹੁਤ ਇੰਪੋਰਟੈਂਟ ਹੈ। ਇਹਦੇ ਬਲੱਡ ਟੈਸਟ ਔਰ ਕੁਛ ਅਲਟਰਾਸਾਊਂਡ ਜਿਹੜਾ ਵਾ ਆਪਾਂ ਨੂੰ ਹਰ ਸਾਲ ਵਿੱਚ ਕਰਾ ਲੈਣੇ ਚਾਹੀਦੇ, ਤਾਂ ਕਿ ਜਿਹੜਾ ਮੁੱਢ ਤੋਂ ਹੀ ਇਸ ਨੂੰ ਫੜਿਆ ਜਾ ਸਕੇ। ਕਿਸੇ ਆਦਮੀ ਨੂੰ ਬਹੁਤ ਜ਼ਿਆਦਾ ਖਾਂਸੀ ਆ ਰਹੀ ਹੈ, ਬਲਗਮ ਵਿੱਚ ਖੂਨ ਆ ਰਿਹਾ, ਆਪਾਂ ਨੂੰ ਫੇਫੜੇ ਦਾ ਕੈਂਸਰ ਦੇਖਣਾ ਚਾਹੀਦਾ ਹੈ। ਕਿਸੇ ਆਦਮੀ ਦੀ ਬਿਲਕੁਲ ਭੁੱਖ ਮਰ ਗਈ ਹੈ, ਉਸ ਨੂੰ ਪੀਲੀਆ ਹੋਣਾ ਸ਼ੁਰੂ ਹੋ ਗਿਆ ਵਾ, ਉਸ ਨੂੰ ਆਪਾਂ ਲਿਵਰ ਦਾ ਕੈਂਸਰ ਵੱਲ ਧਿਆਨ ਦੇਣਾ ਪਏਗਾ, ਜਾਂ ਪਿੱਤੇ ਦਾ ਕੈਂਸਰ ਹੋ ਸਕਦਾ, ਉਹਦੇ ਵਿੱਚ ਪੈਂਕਰੀਆਸ ਦਾ ਕੈਂਸਰ ਹੋ ਸਕਦਾ ਵਾ। ਜੇ ਕਿਸੇ ਦੇ ਬੱਚੇਦਾਨੀ 'ਚ ਲੇਡੀ ਨੂੰ ਪਾਣੀ ਉਹ ਪਈ ਜਾ ਰਿਹਾ, ਪਾਣੀ ਪਈ ਜਾ ਰਿਹਾ, ਤਾਂ ਉਹਨੂੰ ਨਾਲ ਖੂਨ ਵੀ ਆਉਣਾ ਸ਼ੁਰੂ ਹੋ ਗਿਆ ਵਾ, ਉਹ ਵੀ ਆਪਣਾ ਇੱਕ ਕੈਂਸਰ ਦਾ ਲੱਛਣ ਹੋ ਸਕਦਾ ਵਾ। ਬਜ਼ੁਰਗਾਂ ਵਿੱਚ ਜੇ ਉਸਦਾ ਪਿਸ਼ਾਬ ਕਿਸੇ ਦਾ ਰੁਕ ਜਾਂਦਾ ਵਾ ਔਰ ਉਹਨੂੰ ਜ਼ੋਰ ਲਗਾਉਣਾ ਪੈਂਦਾ ਪਿਸ਼ਾਬ ਕਰਨ ਵਾਸਤੇ, ਇਹ ਵੀ ਕੈਂਸਰ ਦਾ ਲੱਛਣ ਹੋ ਸਕਦਾ ਵਾ। ਜੇ ਅਸੀਂ ਲੈਟਰਿਨ ਕਰਨ ਜਾਂਦੇ ਹਾਂ ਔਰ ਸਾਨੂੰ ਕਬਜ਼ ਰਹਿੰਦੀ ਹੈ ਔਰ ਕਬਜ਼ ਨਾਲ ਲੈਟਰਿਨ ਦੇ ਨਾਲ ਬਲੱਡ ਆਉਣਾ ਸ਼ੁਰੂ ਹੋ ਜਾਂਦਾ, ਇਹ ਵੀ ਕੈਂਸਰ ਦਾ ਲੱਛਣ ਹੋ ਸਕਦਾ ਵਾ। ਸੋ ਆਪਣਾ ਸਰੀਰ ਦਾ ਖਿਆਲ ਕਰੋ, ਸਕਰੀਨਿੰਗ ਟੈਸਟ ਕਰਾਉਂਦੇ ਰਹੋ, ਤਾਂ ਕਿ ਜਿਹੜਾ ਵਾ ਇਹ ਤੁਹਾਨੂੰ ਇਹੋ ਜਿਹੇ ਕੋਈ ਇਲਾਜ ਜਿਹੜਾ ਇਲਾਜ ਜਿਹੜਾ ਕੈਂਸਰ ਹੈ ਇਹ ਨਾ ਹੋ ਸਕੇ।
ਡਾਈਟ ਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਸਰ?
ਡਾਈਟ ਤਾਂ ਪ੍ਰੋਪਰ ਖਾਣੀ ਹੈ ਜੀ, ਉਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਡਾਈਟ ਜਿਹੜੀ ਹੈ ਉਹਦਾ ਬੜਾ ਵੱਡਾ ਰੋਲ ਹੁੰਦਾ ਵਾ। ਸਪਾਈਸੀ ਫੂਡ, ਬਹੁਤ ਜ਼ਿਆਦਾ ਮਿਰਚਾਂ ਵਾਲਾ ਜਿਹੜਾ ਆਪਾਂ ਖੁਰਾਕ ਖਾਂਦੇ ਹਾਂ, ਜਾਂ ਜਿਹੜੇ ਲੋਕ ਬਹੁਤ ਸ਼ਰਾਬ ਦਾ ਸੇਵਨ ਕਰਦੇ ਨੇ, ਜਾਂ ਬਹੁਤ ਲੋਕ ਜਿਹੜੇ ਸਿਗਰਟ ਦਾ ਸੇਵਨ ਕਰਦੇ ਨੇ, ਉਹਨਾਂ ਦੇ ਕੈਂਸਰ ਦੇ ਜਿਹੜੇ ਚਾਂਸ ਹੁੰਦੇ ਨੇ ਵੱਧ ਜਾਂਦੇ ਨੇ। ਪ੍ਰੋਪਰ ਡਾਈਟ ਲਵੋ, ਉਸ ਵਿੱਚ ਤੁਸੀਂ ਹੈਲਦੀ ਖੁਰਾਕ ਲਵੋ, ਆਪਣਾ ਜਿਹੜਾ ਮਿਲਕ ਪ੍ਰੋਡਕਟਸ ਲੈ ਸਕਦੇ ਹੋ, ਘਰ ਦਾ ਜੋ ਵੀ ਪ੍ਰੋਡਕਟ ਬਣਦੇ ਨੇ ਉਹ ਖਾ ਸਕਦੇ ਹੋ, ਪਰ ਡੈਫੀਨੇਟਲੀ ਸਿਗਰਟ ਇੱਕ ਬਹੁਤ ਹੀ ਵੱਡੀ ਔਰ ਪਾਨ, ਤੰਬਾਕੂ, ਇਹਦਾ ਬਹੁਤ ਜ਼ਿਆਦਾ ਅ, ਸੇਵਨ ਨਹੀਂ ਕਰਨਾ, ਕਿਉਂਕਿ ਇਸ ਦੇ ਨਾਲ ਮੂੰਹ ਦਾ ਕੈਂਸਰ ਜਾਂ ਫਿਰ ਫੇਫੜਿਆਂ ਦਾ ਕੈਂਸਰ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਸਰ?
ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਆਪਣੇ ਸਰੀਰ ਦਾ ਖਿਆਲ ਕਰੋ, ਤੰਦਰੁਸਤ ਰਹੋ, ਅੱਛੀ ਖੁਰਾਕ ਖਾਓ, ਐਕਸਰਸਾਈਜ਼ ਕਰੋ, ਯੋਗਾ ਕਰੋ ਔਰ ਮੈਡੀਟੇਸ਼ਨ ਕਰੋ ਤਾਂ ਕਿ ਆਪਣਾ ਮਨ ਸ਼ਾਂਤ ਰਹੇ। ਖੁਰਾਕ ਵਾਸਤੇ ਧਿਆਨ ਰੱਖੋ, ਪ੍ਰੋਪਰ ਸਕਰੀਨਿੰਗ ਕਰਾਓ ਤੇ ਜੇ ਰੱਬ ਨਾ ਕਰੇ ਜੇ ਤੁਹਾਨੂੰ ਕੈਂਸਰ ਡਿਟੈਕਟ ਹੋ ਵੀ ਜਾਂਦਾ ਹੈ ਤੇ ਮੁੱਢਲੀ ਸਟੇਜ ਤੇ ਫੜਿਆ ਜਾਵੇ। ਇਸ ਲਈ ਕੈਂਸਰ ਸਪੈਸ਼ਲਿਸਟ ਜਾਂ ਕੁਆਲੀਫਾਈਡ ਡਾਕਟਰ ਨੂੰ ਕੰਸਲਟ ਕਰੋ ਤੇ ਜਿਸ ਤਰ੍ਹਾਂ ਵੀ ਉਹ ਕਹਿੰਦੇ ਨੇ ਉਸ ਨੂੰ ਫੋਲੋ ਅਪ ਕਰੋ।
ਕੋਈ ਯੂਨੀਕ ਸਰ ਕੋਈ ਹੋਵੇ ਆਪਣੇ ਕੋਲ, ਅਹ ਕੋਈ ਨਈ ਟੈਕਨੋਲੋਜੀ ਦੀ ਕੋਈ ਮਸ਼ੀਨ ਆਈ ਹੋਵੇ?